ਨਹੀਂ ਜੀ, ਇਹ ਲਿਫਟਿੰਗ ਨਹੀਂ ਜਿਹੜੀ ਹੁੰਦੀ, ਇਹ ਸਿਆਪਾ ਨਹੀਂ ਸੀ ਪੈਣਾ। ਜਦ ਲਿਫਟਿੰਗ ਮੌਕੇ ਸਿਰ ਹੋ ਜਾਂਦੀ, ਮਾਲ ਚੁਕੋ ਜਾਂਦਾ ਤੇ ਫਿਰ ਇਹ ਇੰਨਾ ਮਾਲ ਜਿਹੜਾ ਗਿੱਲਾ ਹੋ ਗਿਆ ਆ ਤੇ ਮੌਕੇ ਤੇ ਚੁੱਕਿਆ ਨਹੀਂ ਗਿਆ, ਸਾਰਾ ਮਾਲ ਖਰਾਬ ਹੋ ਗਿਆ, ਲੇਬਰ ਦਾ ਡਬਲ ਕੰਮ ਪੈਣ ਡਿਆ। ਤੇ ਤੁਸੀਂ ਆਪ ਹੀ ਦੇਖ ਲਓ ਕੀ ਬਣਨ ਡਿਆ, ਪਾਣੀ ਕਿੰਨਾ ਕਿੰਨਾ ਖਲੋਤਾ ਦਾ ਜੀ। ਤੇ ਸਾਰੇ ਬੰਨੇ ਵੇਖ ਲਓ ਝਾਤੀ ਮਾਰ ਕੇ, ਸਾਰੀ ਜਿੰਨੀ ਮੰਡੀ 'ਚ ਮਾਲ ਆ, ਸਾਰਾ ਗਿੱਲਾ ਹੋ ਗਿਆ।
ਨਹੀਂ, ਉਹ ਬੋਰੀਆਂ ਹੋਣਗੀਆਂ।
ਲੱਖਾਂ ਦੇ ਹਿਸਾਬ ਨਾਲ ਬੋਰੀਆਂ ਪਈਆਂ ਜੀ। ਕੋਈ ਲਿਫਟਿੰਗ ਦੇ ਕਰਕੇ ਮਾਲ ਚੁੱਕਣ ਨਾ ਕਰਨ ਤੇ ਸਾਰਾ ਮਾਲ ਗਿੱਲਾ ਹੋਇਆ ਤੇ ਮਾਲ ਚੁਕੋਇਆ ਨਹੀਂ ਆ। ਤੇ ਬਹੁਤੀ ਅਗਰ ਮਾਲ ਟਾਈਮ ਸਿਰ ਚੁਕੋ ਜਾਂਦਾ ਤੇ ਇਹ ਕੰਮ ਹੋਣਾ ਨਹੀਂ ਸੀ।
ਹੁਣ ਦੁਬਾਰਾ ਕੀ ਕਰਨਾ ਤੁਹਾਨੂੰ ਪਊ ਸਾਰਾ?
ਇਹ ਆ ਵੀ ਹੁਣ ਡਬਲ ਲੇਬਰ ਪੈਂਦੀ ਪਈ ਆ ਤੇ ਡਬਲ ਖਰਚੇ ਪੈਣ ਡੇ। ਜੇ ਅਗਰ ਟਾਈਮ ਸਿਰ ਮਾਲ ਚੁਕੋਦੇ, ਹੁਣ ਇੱਕ ਦੋ ਧੁੱਪ ਲੱਗੀ ਕੋਈ ਫੇਰ ਮਾਲ ਜਾਣਾ, ਗੱਡੀਆਂ ਟਾਈਮ ਸਿਰ ਆ ਨਹੀਂ ਡਈਆਂ, ਮਾਲ ਪਿੱਛੋਂ ਲੱਥਣ ਨਹੀਂ ਡਿਆ, ਲੇਬਰਾਂ ਦਾ ਪ੍ਰੋਬਲਮ ਪੈਣ ਡਈ ਆ।
ਠੇਕੇਦਾਰ ਕੌਣ ਆ?
ਠੇਕੇਦਾਰ ਇੱਥੇ ਦੇਖੋ ਜੀ, ਸਾਰੇ ਮੰਡੀਆਂ ਦੇ ਵੱਖੋ ਵੱਖ ਠੇਕੇਦਾਰ ਨੇ। ਹਾਂਜੀ, ਤੇ ਜੋ ਤੁਹਾਡੇ ਸਾਹਮਣੇ ਆ, ਤੁਸੀਂ ਆਪ ਵੇਖ ਲਓ।
ਲక్ష్ਮੀ ਦਾਸ। ਮਤਲਬ ਦਿੱਕਤ ਤੇ ਆਂਦੀ ਹੈ ਜੀ, ਜਦੋਂ ਵੀ ਕਿਤੇ ਬਾਰਿਸ਼ ਹੁੰਦੀ ਹੈ, ਹਨੇਰ ਝੱਖੜ ਹੁੰਦਾ, ਦਿੱਕਤ ਤੇ ਆਂਦੀ ਹੈ ਮਾੜੀ ਮੋਟੀ ਜੀ।
ਅੱਛਾ।
ਹਾਂ।
ਹੁਣ ਮਾਲ ਗਿੱਲਾ ਹੋ ਗਿਆ ਕਾਫੀ?
ਮਾਲ ਤੇ ਗਿੱਲਾ ਹੋ ਹੀ ਗਿਆ ਜੀ, ਲੱਗੀ ਹੈ ਲੇਬਰ ਵਿਚਾਰੀ, ਕੀ ਕਰੇ, ਉਲਟੀ ਪਲਟੀ ਕਰਨ ਦੇ ਆ। ਤਰਪਾਲਾਂ ਦਿੱਤੀ ਦੀ ਸਾਰਿਆਂ ਨੇ, ਉਹ ਹਨੇਰ ਝੱਖੜ ਨਾਲ ਤਰਪਾਲਾਂ ਵੀ ਉੱਡ ਗਈਆਂ ਸਾਰੀਆਂ।
ਹੁਣ ਫਿਰ ਦੁਬਾਰਾ ਕੀ ਕਰਨ ਦੇ ਹੋ?
ਹੁਣ ਪਲਟੀ ਕਰਦੇ ਪਏ ਮਾਲ, ਸੁਕਾਉਂਦੇ ਪਏ। ਕੀ ਕਰਨਾ ਫਿਰ?
ਤੇ ਕਿੰਨੀ ਕੁ ਬੋਰੀ ਪਈ ਗੁਰਦਾਸਪੁਰ ਮੰਡੀ ਚ ਹੋਏਗੀ ਲਗਭਗ?
ਕਾਫੀ ਬੋਰੀ ਹੈ ਜੀ, ਲੱਖਾਂ ਦੇ ਹਿਸਾਬ ਨਾਲ ਹੀ ਹੈ ਬੋਰੀ, ਕੋਈ 2 ਲੱਖ, ਇਹ 2-2.5 ਲੱਖ ਬੋਰੀ ਹੋਣੀ ਹੈ ਜੀ।
ਮਾਲ ਟਾਈਮ ਲਿਫਟ ਨਹੀਂ ਹੋਇਆ?
ਨਹੀਂ ਹੋਇਆ ਜੀ, ਨਹੀਂ।
बारिश हुआ तो गिला हुआ माल।
तो फिर?
फिर तो लिफ्टिंग का वजह से ही हुआ ना, लिफ्टिंग होता तो ऐसे थोड़ी होता।
अब क्या कर रहे हो?
अब पलटी करवा रहे हैं, सुखा रहे हैं, क्या करेंगे, मेहनत तो करना ही पड़ेगा।
कितनी बोरी पड़ेगी मंडी में?
लगभग 2-2.5 लाख।
10-12 लाख?
हाँ।
तो लिफ्टिंग नहीं होनी?
नहीं।
उसका जी गिला हो गया?
हाँ।
क्या चाहते हो आप?
चाहते हैं कि लिफ्टिंग हो जाए, और क्या चाहेंगे।
गाड़ी आती नहीं?
गाड़ी नहीं आती है।
ਸਭ ਤੋਂ ਪਹਿਲਾਂ ਤਾਂ ਮੈਂ ਆਪ ਜੀ ਦੇ ਜਿਹੜੇ ਮੇਰੇ ਮੀਡੀਆ ਭਰਾ ਮੇਰੇ ਦਫ਼ਤਰ ਆਏ ਆ, ਸਾਰਿਆਂ ਦਾ ਮੁੜ ਕੇ welcome ਕਰਦਾ। ਤੇ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਮੇਨ ਮੰਡੀ ਗੁਰਦਾਸਪੁਰ ਹੈਗੀ ਹੈ, ਇਹਦੇ 'ਚ ਜਿਹੜੀ ਪਿਛਲੇ ਸਾਲ ਜਿਹੜੀ ਟੋਟਲ ਅਰਾਈਵਲ ਆਈ ਸੀ, ਉਹ 1,76,000 ਕੁਇੰਟਲ ਆਈ ਸੀ, ਜੋ ਕਿ ਹੁਣ ਇਸ ਟਾਈਮ ਦੇ ਵਿੱਚ ਮੇਰੀ ਮੇਨ ਮੰਡੀ 'ਚ ਅਰਾਈਵਲ 1,91,000 ਕੁਇੰਟਲ ਆ ਚੁੱਕੀ ਆ, ਜੋ ਕਿ ਪਿਛਲੀ ਵਾਰ ਦੇ ਨਾਲੋਂ 108%, ਮੀਨਸ 8% ਅਰਾਈਵਲ ਵੱਧ ਆ ਚੁੱਕੀ ਆ। ਅੱਗੇ ਮੈਂ ਆਪ ਦੇ ਧਿਆਨ 'ਚ ਇਹ ਲਿਆਉਣਾ ਚਾਹੁੰਦਾ ਕਿ ਜਿਹੜੀ 1,91,000 ਕੁਇੰਟਲ ਅਰਾਈਵਲ ਮੇਰੀ ਮੰਡੀ 'ਚ ਆਈ ਹੈ, ਉਹਦੇ ਵਿੱਚੋਂ ਹੁਣ ਤੱਕ ਜਿਹੜੀਆਂ ਇੱਥੇ ਸਰਕਾਰੀ ਏਜੰਸੀਆਂ ਤਿੰਨ ਅਲੋਟਡ ਆ, ਇੱਕ ਹੈਗੀ ਹੈ ਪਨਗ੍ਰੇਨ, ਇੱਕ ਮਾਰਕਫੈਡ ਹੈ, ਇੱਕ ਪਨਸਪ ਹੈ। ਤੇ ਜਿਹੜੀ ਪਨਗ੍ਰੇਨ ਏਜੰਸੀ ਹੈ, ਉਹਦੇ ਵੱਲੋਂ ਹੁਣ ਤੱਕ ਟੋਟਲ ਜਿਹੜੀ ਪਰਚੇਜ਼ ਕੀਤੀ ਗਈ ਆ, ਉਹ 11,800 ਮੀਟ੍ਰਿਕ ਟਨ ਕੀਤੀ ਗਈ ਹੈ। ਤੇ ਜਿਹੜੀ ਮਾਰਕਫੈਡ ਹੈਗੀ ਆ, ਉਹਦੇ ਵੱਲੋਂ 1220 ਮੀਟ੍ਰਿਕ ਟਨ ਖਰੀਦ ਕੀਤੀ ਗਈ ਹੈ। ਤੇ ਜਿਹੜੀ ਪਨਸਪ ਹੈਗੀ ਆ, ਉਹਦੇ ਵੱਲੋਂ 2521 ਮੀਟ੍ਰਿਕ ਟਨ ਖਰੀਦ ਕੀਤੀ ਗਈ ਹੈ। ਤੇ ਜਿਹੜੀ ਪ੍ਰਾਈਵੇਟ ਏਜੰਸੀ ਹੈਗੀ ਆ ਇੱਕ ਮੇਰੇ ਕੋਲ ਨਾ ਦੁਰਗਾ ਫਲੋਰ ਮਿਲ, ਉਹ ਪ੍ਰਾਈਵੇਟ ਪਰਚੇਜ਼ ਕਰ ਰਹੀ ਹੈ, ਉਹਦੇ ਵੱਲੋਂ ਟੋਟਲ 2767 ਮੀਟ੍ਰਿਕ ਟਨ ਪਰਚੇਜ਼ ਕੀਤੀ ਗਈ ਹੈ। ਤੇ ਇੱਥੇ ਹੁਣ ਮੈਂ ਆਪ ਦੇ ਧਿਆਨ ਚ ਲਿਆਉਣਾ ਚਾਹੁੰਦਾ ਕਿ ਜਿਹੜੀ ਲਿਫਟਿੰਗ ਹੈਗੀ ਆ, ਜੇ ਮੈਂ ਫਿਗਰ ਦੇ ਵਿੱਚ ਬੋਲਾਂ ਤੇ ਹੁਣ ਤੱਕ 5500 ਜਿਹੜੀ ਮੀਟ੍ਰਿਕ ਟਨ ਜਿਹੜੀ ਹੈਗੀ ਆ, ਉਹ ਪਨਗ੍ਰੇਨ ਨੇ ਲਿਫਟ ਕਰ ਲਈ ਆ ਤੇ ਜਿਹੜੀ ਦੂਸਰੀ ਹੈਗੀ ਆ ਏਜੰਸੀ ਮਾਰਕਫੈਡ, ਉਹਨਾਂ ਵੱਲੋਂ 830 ਮੀਟ੍ਰਿਕ ਟਨ ਪ੍ਰੋਗਰੈਸਿਵ ਲਿਫਟਿੰਗ ਹੋ ਗਈ ਆ ਤੇ ਜਿਹੜੀ ਪਨਸਪ ਹੈ ਉਹਦੇ ਵੱਲੋਂ 617 ਤੇ ਜਿਹੜੀ ਪ੍ਰਾਈਵੇਟ ਹੈਗੀ ਹੈ ਜੇ 1767 ਮੀਟ੍ਰਿਕ ਟਨ ਟੋਟਲ ਉਹਨਾਂ ਦੀ ਪਰਚੇਜ਼ ਹੋਈ ਤੇ 2382। ਤੇ when we talk in the percentage, ਤੇ ਉਹ ਜਿਹੜੀ ਪਨਗ੍ਰੇਨ ਆ ਉਹਦੇ ਵੱਲੋਂ 47% ਹੁਣ ਤੱਕ ਲਿਫਟਿੰਗ ਹੋ ਗਈ ਆ ਤੇ ਜਿਹੜੀ ਮਾਰਕਫੈਡ ਹੈਗੀ ਆ ਉਹਦੇ ਵੱਲੋਂ 41% ਲਿਫਟਿੰਗ ਹੋ ਗਈ ਆ ਤੇ ਜਿਹੜੀ ਪਨਸਪ ਆ ਉਹਦੇ ਵੱਲੋਂ ਹਜੇ ਤੱਕ 25% ਲਿਫਟਿੰਗ ਹੋ ਗਈ ਆ ਤੇ ਜਿਹੜੀ ਪ੍ਰਾਈਵੇਟ ਪਰਸੈਂਟੇਜ ਹੈਗੀ ਆ ਉਹ 60% ਜਿਹੜੀ ਹੈਗੀ, 86% ਲਿਫਟਿੰਗ ਹੋ ਚੁੱਕੀ ਆ। ਇਹ ਮੇਰੀ ਲਿਫਟਿੰਗ ਦੀ ਪੋਜੀਸ਼ਨ ਆ ਸਾਰੀ। ਤੇ ਜਿੱਥੋਂ ਤੱਕ as a secretary market committee ਮੇਰੀ ਡਿਊਟੀਜ਼ ਬਣਦੀ ਆ, ਉਹ ਤਾਂ ਮਤਲਬ ਕਿ ਸਾਰੀ ਪ੍ਰੋਪਰਲੀ ਨਿਭਾਈ ਜਾ ਰਹੀ ਹੈ। ਤੇ ਜਿਹੜੀ ਮਤਲਬ ਕਿ ਜਿਸ ਤਰ੍ਹਾਂ ਆਪਣੇ ਮਾਨਯੋਗ ਮੇਰੇ ਸੈਕਟਰੀ ਮੰਡੀ ਬੋਰਡ ਦਾ ਸੀਨੀਅਰ ਆਈ ਆਫੀਸਰ ਹੈ ਰਾਮਵੀਰ ਜੀ, ਉਹਨਾਂ ਵੱਲੋਂ ਜੋ ਸਾਡੇ ਜਿੱਦਾਂ ਐਕਟ, ਰੂਲਸ, ਬਾਈ ਲਾ ਜਾਂ ਸਮੇਂ-ਸਮੇਂ 'ਚ ਜਿਹੜੀਆਂ ਹਦਾਇਤਾਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਸਾਨੂੰ, ਅਸੀਂ ਗਰਾਊਂਡ ਲੈਵਲ ਤੇ being secretary market committee, executive officer ਹੁੰਦਾ ਮਾਰਕੀਟ ਕਮੇਟੀ ਦਾ, ਉਹਨਾਂ ਨੂੰ ਗਰਾਊਂਡ ਲੈਵਲ ਤੇ ਇੰਪਲੀਮੈਂਟ ਕਰਨਾ ਹੁੰਦਾ ਤੇ ਉਹ ਮੇਰੇ ਵੱਲੋਂ ਪੂਰੀਆਂ ਇੰਪਲੀਮੈਂਟ ਕੀਤੀਆਂ ਜਾ ਰਹੀਆਂ। ਤੇ ਜਿੱਥੋਂ ਤੱਕ ਜਿਹੜੀ ਹੈਗੀ ਆ ਲਿਫਟਿੰਗ ਦਾ, ਜਿਹੜੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਨੇ ਦਲਵਿੰਦਰਜੀਤ ਸਿੰਘ ਜੀ ਆਈਏਐਸ, ਉਹਨਾਂ ਦੇ ਵੀ ਪਹਿਲਾਂ ਇੱਕ ਵਾਰੀ ਮੇਰੀ ਮੇਨ ਮੰਡੀ ਦੀ ਵੀਡੀਓ ਵਾਇਰਲ ਹੋਈ ਸੀਗੀ। ਜਦੋਂ ਉਹਨਾਂ ਦੇ ਧਿਆਨ ਵਿੱਚ ਇਹ ਚੀਜ਼ ਆਈ, ਉਹ ਤੁਰੰਤ ਉਹਨਾਂ ਨੇ ਮੇਰੀ ਮੰਡੀ ਵਿਜ਼ਿਟ ਕੀਤੀ, ਸਾਰੇ ਡੀਐਮਸ ਦੀ ਮੀਟਿੰਗ ਕੀਤੀ। ਮੀਟਿੰਗ ਕਰਨ ਤੇ ਉਹਨਾਂ ਨੇ ਸਟ੍ਰਿਕਟਲੀ ਜਿਹੜੇ ਹੈਗੇ ਡੀਐਮਸ ਨੂੰ ਲਿਫਟਿੰਗ ਦੀ ਸਪੀਡ ਅਪ ਕਰਨ ਦੇ ਲਈ ਕਿਹਾ। ਜਦੋਂ ਡੀਸੀ ਸਾਹਿਬ ਨੇ ਇਹ ਗੱਲ ਏਜੰਸੀਜ਼ ਨੂੰ ਕਹੀਆਂ ਸਟ੍ਰਿਕਟਲੀ, ਉਸ ਤੋਂ ਬਾਅਦ ਇਹ ਚ ਕੋਈ ਦੋ ਰਾਏ ਨਹੀਂ ਕਿ ਲਿਫਟਿੰਗ ਜਿਹੜੀ ਹੈਗੀ ਆ ਬਹੁਤ ਜ਼ਿਆਦਾ ਇੰਪਰੂਵ ਹੋਈ ਆ। ਨੀਅਰ ਅਬਾਊਟ ਕਾਫੀ, ਜਿਤਨਾ ਮੈਂ ਦੱਸ ਹੀ ਚੁੱਕਿਆ ਫਿਗਰਸ, ਉਹ ਮਤਲਬ ਕਿ ਐਡਮਿਨਿਸਟ੍ਰੇਸ਼ਨ ਵੀ ਬੜੀ ਮਤਲਬ ਗੰਭੀਰਤਾ ਨਾਲ ਇਹ ਕੰਮ ਕਰ ਰਹੀ ਹੈ। ਤੇ ਇੱਥੇ ਮੈਂ ਆਪ ਜੀ ਦੇ ਧਿਆਨ 'ਚ ਇਹ ਵੀ ਗੱਲ ਲਿਆਉਣਾ ਚਾਹੁੰਦਾ ਕਿ ਜਿਹੜੇ ਆਪਣੇ ਡੀਸੀ ਸਾਹਿਬ ਆ, ਇਹ ਸਾਡੇ ਮੰਡੀ ਬੋਰਡ 'ਚ ਆਲਰੇਡੀ ਵਧੀਕ ਸਕੱਤਰ ਸੇਵਾਵਾਂ ਦੇ ਚੁੱਕੇ ਆ ਤੇ ਉਹਨਾਂ ਦਾ ਵੀ ਇਹਨਾਂ ਕੋਲ ਐਜ ਹੈਗਾ ਹੀ ਹੈ ਕਿ they know all the functioning of the mandi board, even the working of the agency.
Sir, ਰਾਤ ਦਿੱਕਤ ਲਿਫਟਿੰਗ ਨਾ ਹੋਣ ਦੇ ਕਰਕੇ ਆ ਰਹੀ ਹੈ ਜੀ ਭਿੱਜਿਆ ਮਾਲ?
ਜਿਹੜਾ ਦੇਖੋ ਜੀ, ਜਿਹੜੀ ਮੇਨ ਤਾਂ ਲਿਫਟਿੰਗ ਤੇ ਕਾਫੀ ਸਪੀਡ ਅਪ ਹੋਈ ਆ, ਬਟ ਜਿੱਦਾਂ ਆਪ ਨੂੰ ਪਤਾ ਹੀ ਹੈ ਕਿ ਇਹ ਸਾਰਾ ਜਿਹੜਾ ਪ੍ਰੋਸੈਸ ਹੁੰਦਾ ਹੈ, ਇੱਕ ਵੱਡਾ ਪ੍ਰੋਸੈਸ ਹੁੰਦਾ ਹੈ, ਜਿਹੜਾ ਸਾਰੇ ਆਪਾਂ ਸਟੇਕ ਹੋਲਡਰ ਹੁੰਦੇ ਆ ਪ੍ਰੋਕਿਉਰਮੈਂਟ ਚ, ਉਹ ਚ ਮੰਡੀ ਬੋਰਡ ਵੀ ਇਨਵੋਲਵ ਹੁੰਦਾ, ਏਜੰਸੀਜ਼ ਵੀ ਹੁੰਦੀਆਂ ਤੇ ਬੀਇੰਗ ਡੀਸੀ ਜਿਹੜਾ ex officio chairman district level procurement committee ਹੁੰਦਾ, ਉਹ ਵੀ ਪੂਰਾ ਆਪਣੀ ਜਿਹੜੀ ਹੈਗੀ ਅਟੈਂਸ਼ਨ ਲੈ ਰਹੇ ਨੇ, ਪੂਰੀ ਮਤਲਬ ਕਿ ਆਪਣੀ ਡਿਊਟੀ ਪ੍ਰੋਪਰ ਨਿਭਾ ਰਹੇ ਨੇ। ਬਟ ਇਵਨ ਦੋ ਫਿਰ ਵੀ ਜਿਹੜੀ ਹੈਗੀ ਆ ਥੋੜਾ ਲਿਫਟਿੰਗ ਦੇ ਵਿੱਚ ਤੁਸੀਂ ਜਿਹੜਾ ਦੇਖ ਰਹੇ ਹੋ ਕਿ ਕਾਫੀ ਸਪੀਡ ਅਪ ਹੋਈ ਆ, ਬਟ ਸਪੀਡ ਅਪ ਹੋਏਗੀ ਤੇ ਜਿੰਨੀ ਕੁ ਬਾਰਿਸ਼ ਹੋਈ ਆ ਉਹਦੇ ਮੁਤਾਬਕ ਮੈਂ ਆਪ ਵੀ ਮੰਡੀ 'ਚ ਵਿਜ਼ਿਟ ਕੀਤਾ, ਕੋਈ ਇੰਨਾ ਜ਼ਿਆਦਾ ਨੁਕਸਾਨ ਵਾਲੀ